ਮੈਂ ਬੇਨਤੀ ਕਰਾਂਗਾ ਬਲਜੀਤ ਬੱਲੀ ਜੀ ਨੂੰ ਕਿ ਉਹਨਾਂ ਦਾ ਸੁਨੇਹਾ ਸੀ ਕਿ ਉਹ ਕੁਛ ਸਾਡੇ ਨਾਲ ਕੋਈ ਗੱਲ ਕਰਨਾ ਚਾਹੁੰਦੇ ਆ। ਬਲਜੀਤ ਬੱਲੀ ਜੀ ਬਹੁਤ ਸੀਨੀਅਰ ਸਾਡੇ ਕਾਲਮ ਨਵੀਸ ਨੇ, ਐਡੀਟਰ ਨੇ babushahi dot com ਦੇ। ਬਲਜੀਤ ਬੱਲੀ ਜੀ। ਨਹੀਂ ਨਹੀਂ, ਮਾਈਕ ਮਾਈਕ ਮਾਈਕ।
ਹੈਲੋ।
ਮੈਂ ਨੇਤਾ ਨਹੀਂ ਨਾ ਹੈਗਾ, ਨੇਤਾ ਇੱਥੇ ਹੀ ਠੀਕ ਆ। ਬਹੁਤ ਮੁਬਾਰਕਾਂ ਜੈਸਮੀਨ ਸ਼ਾਹ ਜੀ ਨੂੰ, ਬਹੁਤ ਅੱਛਾ ਨੇ। ਚਲੋ ਇੱਕ ਮਾਡਲ ਸਾਹਮਣੇ ਉਹਨਾਂ ਨੇ ਲਿਖਤੀ ਰੂਪ ਚ, ਦੇਖੋ ਤੁਸੀਂ ਸਿੱਖਿਆ 'ਚ ਇਹ ਕੰਮ ਕੀਤਾ ਫਲਾਣੇ, ਸਾਰੇ ਤਾਂ ਸੁਣਦੇ ਪੜ੍ਹਦੇ ਰਹੇ ਆ, ਪਰ ਇੱਕ ਉਹਨੂੰ ਫਾਰਮੂਲੇਟ ਕਰਕੇ ਕਿਤਾਬ ਦਾ ਰੂਪ ਦਿੱਤਾ ਹੈ। ਉਹਦੇ 'ਚ ਉਹਦੇ ਤੇ ਕੁਦਰਤੀ ਤੌਰ ਤੇ ਬਹੁਤ ਅੱਛਾ ਪਹਿਲ ਕਦਮੀ ਹੈ, ਅੱਛੀ ਹੈ। ਉਹਦੇ ਨਾਲ ਕਿਸੇ ਗੱਲ ਤੇ ਕੋਈ ਸਹਿਮਤ ਹੋਵੇ ਨਾ ਹੋਵੇ ਉਹ ਉਹ ਅਲੱਗ ਗੱਲ ਹੈ, ਪਰ ਇੱਕ ਤੁਸੀਂ ਫਾਰਮੂਲੇਟ ਕਰਕੇ ਬਹੁਤ ਅੱਛੀ ਪਹਿਲ ਕਦਮੀ ਹੈ। ਇਹ ਮੈਨੂੰ ਇਹ ਸਵਾਲ ਉੱਠ ਰਿਹਾ ਸੀ ਜਦੋਂ ਤੁਸੀਂ ਕਹਿ ਰਹੇ ਸੀ ਪੰਜਾਬ 'ਚ ਲੱਗੇ ਹੋਏ ਤੇ ਮਾਨ ਸਾਹਿਬ ਬੈਠੇ ਨੇ, Kejriwal ਜੀ ਬੈਠੇ ਨੇ, ਕਿ ਦਿੱਲੀ 'ਚ ਤੁਸੀਂ ਲਾਗੂ ਕੀਤਾ, ਪੰਜਾਬ ਦੇ ਵਿੱਚ ਪੰਜਾਬ ਦੀ ਡੈਮੋਗ੍ਰਾਫੀ ਵੱਖ ਹੈ, ਪਾਪੂਲੇਸ਼ਨ ਦੀ ਬਣਤਰ ਵੱਖ ਹੈ, ਪੰਜਾਬ ਦਾ ਜੀਓਗ੍ਰਾਫੀ ਵੱਖ ਹੈ, ਪੰਜਾਬ ਦਾ ਕਲਚਰ ਵੱਖ ਹੈ। ਪੰਜਾਬ ਦੇ ਵਿੱਚ ਪੰਜਾਬ ਦੇ ਵਿੱਚ ਲਾਗੂ ਕਰਨ ਜਦੋਂ ਕੀਤਾ ਤੁਸੀਂ ਉਹਦੇ 'ਚ ਉਹਦੇ ਤੇ ਤਿੰਨ ਸਾਲ ਹੋ ਗਏ, ਉਹਦੇ ਕੋਈ ਨੈਗੇਟਿਵ ਪੋਜ਼ਿਟਿਵ ਐਕਸਪੀਰੀਅੰਸ ਹੋਣਗੇ? ਕੀ ਉਸੇ ਤਰ੍ਹਾਂ ਹੀ ਲਾਗੂ ਹੋ ਗਿਆ ਇਹ, ਜਾਂ ਇਹਦੇ 'ਚ ਤੁਹਾਨੂੰ ਦਿੱਕਤਾਂ ਆਈਆਂ, ਮੁਸ਼ਕਲਾਂ ਆਈਆਂ, ਆ ਰਹੀਆਂ ਨੇ? ਕਿਉਂਕਿ ਉੱਥੋਂ ਦਾ ਦਿੱਲੀ ਦਾ ਸਾਰਾ ਜਿਹੜਾ ਪਾਪੂਲੇਸ਼ਨ ਦੀ ਬਣਤਰ, ਦਿੱਲੀ ਦੀ ਜੀਓਗ੍ਰਾਫੀਕਲ ਸਾਰਾ ਵੱਖਰਾ ਹੈ। ਤੇ ਮੇਰੇ ਮਨ 'ਚ ਇਹ ਸੀ ਵੀ ਕੀ ਉਹ ਐਜ਼ it is ਲਾਗੂ ਹੋ ਰਿਹਾ ਜਾਂ ਹੋਣ 'ਚ ਉਹਨਾਂ ਨੂੰ ਮੁਸ਼ਕਲਾਂ ਆ ਰਹੀਆਂ, ਕਿ ਇਸ ਤਰ੍ਹਾਂ ਤੁਹਾਨੂੰ ਸਮੂਥਲੀ ਲਾਗੂ ਕਰ ਸਕਦੇ ਨੇ?
Thank you ਬੱਲੀ ਸਾਹਿਬ, ਬੜਾ ਅੱਛਾ ਕੁਐਸਚਨ ਹੈ। ਜਦੋਂ ਦਿੱਲੀ ਦੇ ਵਿੱਚ ਇਹਨਾਂ ਨੂੰ ਪਹਿਲੇ ਦਸ ਮੁਹੱਲਾ ਕਲੀਨਿਕ ਬਣਾਉਣ ਨੂੰ ਮੈਨੂੰ ਲੱਗਦਾ ਸਾਲ ਹੀ ਲੱਗ ਗਏ, ਇੱਕ ਸਾਲ ਲੱਗ ਗਿਆ ਜੀ, ਇੱਕ ਸਾਲ ਲੱਗ ਗਿਆ ਜੀ ਪਹਿਲੇ ਦਸ ਮੁਹੱਲਾ ਕਲੀਨਿਕ ਬਣਾਉਣ। ਇੱਥੇ ਇੱਕ ਸਾਲ ਚ ਪੰਜ ਸੌ ਬਣਾਤਾ ਜੀ ਅਸੀਂ, ਕਿਉਂਕਿ ਸਿਆਣੇ ਕਹਿੰਦੇ ਆ ਕਿ ਐਕਸਪੀਰੀਅੰਸ ਉਹ ਕੰਘਾ ਹੈ ਜਿਹੜਾ ਬੰਦੇ ਨੂੰ ਉਦੋਂ ਮਿਲਦਾ ਜਦੋਂ ਗੰਜਾ ਹੋ ਜਾਂਦਾ, ਉਦੋਂ ਕੰਘੇ ਦੀ ਲੋੜ ਨਹੀਂ ਰਹਿੰਦੀ। ਇਸ ਕਰਕੇ ਦੂਜੇ ਦਾ ਐਕਸਪੀਰੀਅੰਸ ਵਰਤ ਲਓ ਤਾਂ ਕਿ ਕੰਘਾ ਉਦੋਂ ਮਿਲ ਜੇ ਤੁਹਾਡੇ ਵਾਲ ਹੋਣ। ਜਦੋਂ ਅਸੀਂ ਇਹਨਾਂ ਦਾ ਐਕਸਪੀਰੀਅੰਸ ਵਰਤਿਆ, ਮੁਸ਼ਕਲਾਂ ਮੁਸ਼ਕਲਾਂ ਸਾਰੀਆਂ ਇਹਨਾਂ ਨੇ ਝੱਲੀਆਂ ਨੇ, ਅਸੀਂ ਤਾਂ ਨਜ਼ਾਰੇ ਹੀ ਲਏ ਨੇ ਵੀ ਮੁਹੱਲਾ ਕਲੀਨਿਕ ਚੱਕ ਦਿਓ। ਇੱਥੋਂ ਇੱਥੋਂ ਜਾਂਦਾ ਸੀਗਾ ਜੀਰਕਪੁਰ ਤੋਂ ਉਹ, ਕਿਉਂਕਿ ਦਿੱਲੀ ਜਿਹੜੀ ਆ ਉੱਥੇ ਜਗ੍ਹਾ ਦੀ ਕਮੀ ਹੈ, ਇੱਥੋਂ ਬਣ ਕੇ ਜਾਂਦੀ ਸੀ ਉਹ ਸਰ, ਉਹ ਜਿਹੜੀਆਂ ਉਹਦੀਆਂ ਸਲਾਈਡਸ ਵਗੈਰਾ ਇੱਥੋਂ ਆ ਜੀਰਕਪੁਰ ਕੋਲੇ ਫੈਕਟਰੀ ਹੈ ਇਹ, ਉੱਥੇ ਕੋਈ ਜਗ੍ਹਾ ਜੀ ਦੇਖ ਕੇ ਫਿਰ ਐ ਇੱਕ ਟੈਂਪਰੇਰੀ ਜਿਹਾ ਇਨਫਰਾਸਟ੍ਰਕਚਰ ਖੜਾ ਕਰਦੇ। ਸਾਡੇ ਕੋਲੇ ਜਗ੍ਹਾ ਹੀ ਹੈ, ਸਾਡੇ ਕੋਲ ਹਸਪਤਾਲ ਨੇ, ਸਾਡੇ ਕੋਲ ਡਿਸਪੈਂਸਰੀਆਂ ਨੇ ਪਿੰਡਾਂ 'ਚ, ਸੇਵਾ ਕੇਂਦਰ ਨੇ, ਸਾਰਾ ਕੁਝ। ਸਾਨੂੰ ਤਾਂ ਬਸ ਸਿਰਫ ਉਹਨੂੰ ਹਸਪਤਾਲ ਦਾ ਇੱਕ ਰੂਪ ਦੇਣਾ ਸੀਗਾ, ਦਵਾਈਆਂ ਰੱਖਣੀਆਂ ਸੀ, ਡਾਕਟਰ ਦੇਣੇ ਸੀ। ਸੋ ਅਸੀਂ ਅੱਠ ਸੌ, ਡਾਕਟਰ ਸਾਹਿਬ, ਅੱਠ ਸੌ ਅੱਠ ਸੌ ਇਕਿਆਸੀ ਹੋ ਗਏ ਜੀ ਹੁਣ। ਇੱਕ ਕੱਲ ਦੋ ਸੌ ਹੋਰ ਤਿਆਰ ਹੈ, ਹਜ਼ਾਰ ਹੋ ਜਾਊਗਾ ਜੀ। ਐਸੇ ਤਰ੍ਹਾਂ ਹੀ ਜਿਹੜਾ ਐਂਟੀ ਕਰਪਸ਼ਨ ਮੂਵਮੈਂਟ ਸ਼ੁਰੂ ਇਹਨਾਂ ਨੇ ਕੀਤੀ ਸੀ, ਬੰਦੇ ਅਸੀਂ ਫੜ ਲਏ, ਕਿਉਂਕਿ ਸਾਡੇ ਕੋਲੇ ਤਾਂ ਫੋਨ ਹੀ ਫੋਨ ਹੀ ਦੇਣਾ ਵੀ ਫੋਨ ਦਿਓ, ਵੀ ਜੇ ਕੋਈ ਜੇ ਬਾਬੂ ਕੋਈ ਮੰਗਦਾ ਪੈਸੇ ਸਾਨੂੰ ਦੱਸ ਦਿਓ। ਤੇ ਉਹਨਾਂ ਨੇ ਵੀ ਤਰੀਕੇ ਲੱਭ ਲਏ। ਅਸੀਂ ਪਹਿਲਾਂ ਐਡਵਰਟਾਈਜ਼ਮੈਂਟ ਕਰਤਾ ਕਿ ਆਹ ਨੰਬਰ ਹੈ, ਤੁਸੀਂ ਮਨਾ ਨਾ ਕਰਿਓ, ਜੇ ਉਹ ਪੈਸੇ ਮੰਗਦਾ ਤਾਂ ਤੁਸੀਂ ਜੇਬ 'ਚ ਹੱਥ ਪਾ ਕੇ ਫੋਨ ਕੱਢ ਲਿਓ, ਉਹਦੀ ਫੋਟੋ ਖਿੱਚ ਲਓ ਜਾਂ ਵੀਡੀਓ ਬਣਾ ਲਓ, ਸਾਨੂੰ ਭੇਜ ਦਿਓ। ਉਹਨਾਂ ਨੇ ਨਵਾਂ ਤਰੀਕਾ ਕੱਢ ਲਿਆ ਬੱਲੀ ਸਾਹਿਬ। ਉਹਨਾਂ ਨੇ ਦਫ਼ਤਰ ਦੇ ਸਾਹਮਣੇ ਲਿਖਤਾ, ਅੰਦਰ ਮੋਬਾਈਲ ਲਿਆਉਣਾ ਸਖਤ ਮਨਾ ਹੈ। ਅਸੀਂ ਫਿਰ ਹੋਰ ਤਰੀਕਾ ਲੱਭ ਲਿਆ। ਅਸੀਂ ਕਿਹਾ ਵੀ ਜਿੱਥੇ ਇਹ ਲਿਖਿਆ ਹੋਇਆ ਜਿਹੜੇ ਦਫ਼ਤਰ 'ਚ ਕਿ ਮੋਬਾਈਲ ਅੰਦਰ ਲਿਆਉਣਾ ਸਖਤ ਮਨਾ ਹੈ, ਅਸੀਂ ਆਟੋਮੈਟਿਕਲੀ ਉਹਨੂੰ ਕਰਪਟ ਹੀ ਮੰਨਾਂਗੇ। ਕਿਉਂ ਮੋਬਾਈਲ ਕਿਉਂ ਲੈ ਕੇ ਜਾ ਸਕਦੇ ਅੰਦਰ ਸਰ? ਕੋਈ ਕੋਈ ਮਤਲਬ ਰਾਕਟ ਲਾਂਚਰ ਹੈ ਹੋ ਜਾਂ ਕੋਈ ਉਹਦੇ ਨਾਲ ਨੁਕਸਾਨ ਹੋ ਜਾਊਗਾ, ਕਿਉਂ ਲੈ ਕੇ ਜਾ ਸਕਦੇ? ਇਦਾਂ ਇਦਾਂ ਕਰਕੇ ਸਰ ਸਾਨੂੰ ਫਾਇਦਾ ਇਹ ਹੁੰਦਾ ਰਿਹਾ। ਇਹ ਦਿੱਲੀ 'ਚ ਤਜਰਬੇ ਕਰਦੇ ਰਹੇ, ਅਸੀਂ ਉਹਨਾਂ ਤਜਰਬਿਆਂ ਨੂੰ ਵਰਤਦੇ ਰਹੇ ਤੇ ਬੜੀ ਸਫਲਤਾਪੂਰਵਕ ਅਸੀਂ ਉਹ ਜਿਹੜਾ ਮਾਡਲ ਜਿੰਨੇ ਵੀ ਨੇ, ਚਾਹੇ ਹੈਲਥ ਦਾ, ਚਾਹੇ ਸਿੱਖਿਆ ਦਾ। ਅੱਜ ਸਾਡੇ ਮਤਲਬ ਬੱਚੇ ਸਰ ਜੇਈ ਕਲੀਅਰ ਕਰ ਰਹੇ, ਜੇਈ ਐਡਵਾਂਸ ਕਲੀਅਰ ਕਰ ਰਹੇ। ਵਿੱਤ ਮੰਤਰੀ ਸਾਹਿਬ ਬੈਠੇ, ਤੂਰ ਬੰਜਾਰੇ ਦੀ ਕੁੜੀ ਜਿਹੜੀ ਹੈ ਆਪਣੇ ਪਿੰਡਾਂ ਦੀ ਹੈ, ਉਹ ਕਹਿੰਦੀ ਮੈਂ ਜਦੋਂ ਤੱਕ ਦਸਵੀਂ ਕਲਾਸ ਚ ਦਿੜਬੇ ਪਹੁੰਚੀ ਉਦੋਂ ਤੱਕ ਮੈਨੂੰ ਇਹ ਨਹੀਂ ਪਤਾ ਸੀ ਨੀਟ ਕੀ ਹੁੰਦਾ, ਤੇ ਅੱਜ ਉਹ ਨੀਟ ਕਲੀਅਰ ਕਰਕੇ ਡਾਕਟਰ ਬਣਨ ਲੱਗੀ ਹੈ ਜੀ। ਮਤਲਬ ਸਾਡੇ ਪੰਜ ਪੰਜ ਸੌ ਬੱਚਾ ਸਾਡਾ ਜੇਈ ਕਲੀਅਰ ਕਰ ਰਿਹਾ ਜੀ। ਕਿੱਥੋਂ ਆ ਗਿਆ ਮਾਡਲ ਇਹ? ਸਰਕਾਰੀ ਸਕੂਲਾਂ ਦੇ ਬੱਚੇ ਨੇ ਜੀ, ਦਿੱਲੀ ਤੋਂ ਆ ਗਿਆ ਜੀ। ਜਿਵੇਂ Kejriwal ਸਾਹਿਬ ਨੇ ਕਿਹਾ, ਕੋਈ ਵੋਟਾਂ 'ਚ ਜਿੱਤਣਾ ਹਾਰਨਾ ਇਹ ਚੱਲਦਾ ਰਹਿੰਦਾ, ਪਰ ਇੱਕ ਲਕੀਰ ਖਿੱਚ ਦੇਣਾ ਤੇ ਇੱਕ ਪਹਿਲਾਂ ਤਾਂ ਡੰਡੀ ਬਣਦੀ ਹੈ ਸਰ, ਜਿੱਥੋਂ ਦੀ ਪਹਿਲੀ ਪਹਿਲਾ ਬੰਦਾ ਲੰਘ ਗਿਆ ਉਵੇਂ ਜਿਵੇਂ ਡੰਡੀ ਬਣ ਜਾਂਦੀ ਹੈ, ਵਿੰਗੀ ਵੀ ਹੁੰਦੀ ਹੈ ਉਹ, ਫਿਰ ਪਹਾ ਬਣਦਾ ਸਰ, ਫਿਰ ਸੜਕ ਬਣਦੀ ਹੈ। ਸੋ ਇਹਨਾਂ ਨੇ ਪਹਿਲਾਂ ਪੈੜਾਂ ਪਾਈਆਂ, ਅਸੀਂ ਮਗਰ ਮਗਰ ਸੜਕਾਂ ਬਣਾਤੀਆਂ, ਅਸੀਂ ਮਗਰ ਮਗਰ ਪਾਹੇ ਪਾਹੇ ਬਣਾ ਲਏ। ਤੇ ਇਸੇ ਗੱਲ ਦਾ ਫਾਇਦਾ, ਨੌਲੇਜ ਸ਼ੇਅਰ ਐਗਰੀਮੈਂਟ ਇੱਕ ਕੀਤਾ ਸੀਗਾ ਜਿਹੜਾ ਦਿੱਲੀ ਸਰਕਾਰ ਨਾਲ ਕਿ ਸਾਡੇ ਨਾਲ ਜੀ ਨੌਲੇਜ ਸ਼ੇਅਰ ਕਰ ਲਿਆ ਕਰੋ। ਜਿਵੇਂ ਸੀ ਐਮ ਸਾਹਿਬ Kejriwal ਸਾਹਿਬ ਨੇ ਕਿਹਾ ਕਿ ਅਸੀਂ ਉਹਨਾਂ ਨੂੰ ਦੱਸਣ ਨੂੰ ਤਿਆਰ ਹਾਂ ਕਿ ਯਾਰ ਅਸੀਂ ਦੱਸ ਦਿੰਦੇ ਹਾਂ ਤੁਹਾਨੂੰ, ਕੰਮ ਤਾਂ ਮੁਲਕ ਦਾ ਹੀ ਹੈ ਨਾ, ਅਸੀਂ ਕੋਈ ਆਪਦਾ ਥੋੜੀ ਮਾਡਲ ਲੈ ਕੇ ਬੈਠੇ ਹਾਂ, ਕੋਈ ਪੇਟੈਂਟ ਰਾਈਟ ਤਾਂ ਨਹੀਂ ਲੈ ਲਏ ਅਸੀਂ।
ਸਾਥੋਂ ਪੁੱਛ ਲਓ। ਐਸਐਸਐਫ ਬਣਾਈ ਜੀ, ਸੜਕ ਸੁਰੱਖਿਆ ਫੋਰਸ। ਚੌਦਾਂ ਬੰਦੇ, ਮੈਂ ਜਦੋਂ ਡਾਟਾ ਕਢਾਇਆ ਸੀਗਾ, ਚੌਦਾਂ ਬੰਦੇ ਡੇਲੀ ਮਰਦੇ ਸੀਗੇ ਜੀ ਪੰਜਾਬ 'ਚ on the spot, number one Punjab ਸੜਕ ਹਾਦਸਿਆਂ 'ਚ। ਚੌਦਾਂ ਦਾ ਮਤਲਬ ਹੋ ਗਿਆ, ਚੌਦਾਂ ਨੂੰ ਤਿੰਨ ਨਾਲ ਮਹੀਨੇ ਨਾਲ ਕਰ ਲਈਏ ਤਾਂ ਸਵਾ ਚਾਰ ਸੌ, ਸਵਾ ਚਾਰ ਸੌ ਨੂੰ ਬਾਰਾਂ ਨਾਲ ਕਰ ਲਓ, ਪਚਵੰਜਾ ਸੌ ਬੰਦਾ ਮਰ ਜਾਂਦਾ ਸੀਗਾ ਸਰ ਔਨ the spot. ਅਸੀਂ ਸੜਕ ਸੁਰੱਖਿਆ ਫੋਰਸ ਬਣਾਤੀ। ਉਹੀ ਸੜਕ ਜਿਹੜੀ ਸੁਰੱਖਿਆ ਫੋਰਸ ਹੈ, ਪੰਜ ਹਜ਼ਾਰ ਛੇ ਹਜ਼ਾਰ ਬੰਦਾ ਜੀ ਪੀਏਪੀ ਚੋਂ ਲਿਆ। ਪਹਿਲਾਂ ਪੀਏਪੀ ਚੋਂ ਕੁਆਟਰਾਂ 'ਚ ਬੈਠੇ ਸੀ, ਟ੍ਰੇਨਿੰਗ ਕਰਕੇ ਤੜਕੀ ਫਿਰ ਵੜ ਜਾਂਦੇ ਸੀ ਕੁਆਟਰਾਂ 'ਚ। ਅਸੀਂ ਕਿਹਾ ਯਾਰ ਬਾਹਰ ਕੱਢ ਲੈਂਦੇ ਇਹਨਾਂ ਨੂੰ। ਉਹਨਾਂ ਨੂੰ ਗੱਡੀਆਂ ਦੇਤੀਆਂ, ਉਹਨਾਂ ਨੂੰ ਟ੍ਰੇਨਿੰਗ ਦੇਤੀ। ਅੱਜ ਭਾਰਤ ਦੀ ਸੰਸਦ ਦੇ ਵਿੱਚ ਟਰਾਂਸਪੋਰਟ ਮਿਨਿਸਟਰ ਗਡਕਰੀ ਇਹ ਕਹਿ ਰਿਹਾ ਕਿ ਹਾਂ, ਪੰਜਾਬ ਤੋਂ ਸਿੱਖਣਾ ਚਾਹੀਦਾ। ਅਠਤਾਲੀ ਪਰਸੈਂਟ ਡੈਥਾਂ, ਮੌਤਾਂ ਘਟ ਗਈਆਂ। ਸਾਥੋਂ ਸਿੱਖ ਲਓ, ਅਸੀਂ ਸਿਖਾ ਦਿੰਦੇ ਹਾਂ। ਹਾਂ, ਤੁਸੀਂ ਵੀ ਸਾਨੂੰ ਦੱਸ ਦਿਓ ਕੋਈ, ਕੀ ਪਤਾ ਨੌਲੇਜ ਕਿੱਥੋਂ ਮਿਲ ਜੇ। ਸੋ ਬੜਾ ਅੱਛਾ ਐਕਸਪੀਰੀਅੰਸ ਰਿਹਾ ਸਰ ਇਹ। ਔਰ ਹਾਂ, ਹੁਣ ਵੀ ਹੁਣ ਹੁਣ ਤਾਂ ਕੰਮ ਸਿੱਖ ਗਏ ਨਾ ਜੀ। ਪਹਿਲਾਂ ਤਾਂ ਕਹਿੰਦੇ ਸੀ ਭਗਵੰਤ ਮਾਨ ਆ ਗਿਆ, ਇਹ ਤਾਂ ਇਹ ਸਾਲ ਸਾਲ ਨਹੀਂ ਚੱਲਦੇ। ਸਾਲ ਤੋਂ ਬਾਅਦ ਕਹਿੰਦੇ ਲੈ ਦੋ ਦੂਜਾ ਸਾਲ ਨਹੀਂ ਕੱਢਦੇ, ਦੂਜਾ ਵੀ ਚੱਲਾਂਗੇ ਜੀ। ਲੈ ਤਿੰਨ ਸਾਲ ਤੱਕ ਲਾ ਦੇਣਗੇ, ਖਤਮ ਹੀ ਹੋ ਜੂ ਕੰਮ, ਪਾਰਟੀ ਖਤਮ ਹੋ ਜੂ। ਤੀਜਾ ਵੀ ਲੰਘ ਗਿਆ ਜੀ, ਹੁਣ ਚੌਥਾ ਲੱਗ ਗਿਆ ਜੀ। ਹੁਣ ਉਹ ਆਪ ਖਤਮ ਹੋਏ ਪਏ ਨੇ ਜੀ। ਹੁਣ ਖੋਰਾ ਉਹਨਾਂ ਨੂੰ ਲੱਗ ਰਿਹਾ। ਮਤਲਬ ਤਜਰਬਾ ਤਾਂ ਤਾਈਓ ਹੋਊਗਾ ਜੇ ਕੰਮ ਕਰਨ ਦਾ ਮੌਕਾ ਮਿਲੂਗਾ ਨਾ। ਆਪਣੇ ਦੇਸ਼ ਦੇ ਵਿੱਚ ਕਹਿੰਦੇ ਐਕਸਪੀਰੀਅੰਸ ਲਿਆਓ, ਐਕਸਪੀਰੀਅੰਸ ਕਿੱਥੋਂ ਲਿਆਈਏ ਯਾਰ? ਕੰਮ ਤਾਂ ਦੇ ਦਿਓ, ਐਕਸਪੀਰੀਅੰਸ ਹੋ ਜਾਊਗਾ। ਕੰਮ ਨੂੰ ਹੀ ਤਾਂ ਐਕਸਪੀਰੀਅੰਸ ਕਹਿੰਦੇ ਆ ਅਸੀਂ। ਹੁਣ ਤਾਂ ਕੰਮ ਸਿੱਖ ਗਏ ਜੀ, ਤੇ ਹੁਣ ਤਾਂ ਤੁਸੀਂ ਤਾਂ ਆਪਦੀਆਂ babushahi ਰਾਹੀਂ ਖਬਰਾਂ ਵੀ ਛਾਪਦੇ ਹੋ। ਹੁਣ ਤਾਂ ਪੈਨੇ ਆ ਅਸੀਂ ਉਹਨਾਂ ਨੂੰ ਵੀ ਆਓ ਕਰੋ ਗੱਲ, ਕਿਹੜੀ ਕਿਹੜੇ ਹਿਸਾਬ ਨਾਲ ਕਰਨੀ। ਅੱਛਾ ਮਾਡਲ ਹੈ ਜੀ ਔਰ ਕਾਮਯਾਬ ਮਾਡਲ ਹੈ, ਮਾਡਲ ਹੈ ਜੀ ਔਰ ਕਾਮਯਾਬ ਮਾਡਲ ਹੈ।
ਬਹੁਤ ਬਹੁਤ ਧੰਨਵਾਦ। ਮੇਰੀ ਅਗਲੀ ਬੇਨਤੀ।
मैं एक बस कहना चाहता हूँ, देखिए, मुल्क तो तरक्की तभी करेगा जब हम एक दूसरे से सीखेंगे। पचहत्तर साल तो हो गए, और जैसे मान साहब अपने स्टाइल में बोलते हैं, बिल्कुल सही बोलते हैं कि अमेरिका तो चांद पे जाके प्लॉट काट रहा है और हम अभी भी सीवर के ढक्कन बदलते रह गए। तो समय बहुत बीत चुका है और ऐसा नहीं कि हमारे पास टैलेंट नहीं है, ऐसा नहीं कि हमारे पास इंटेलिजेंस नहीं है। मैं तो हमेशा ये कहता हूँ कि जब ऊपर वाले ने पृथ्वी बनाई थी तो सबसे इंटेलिजेंट लोग उसने इंडिया में भेजे थे और सबसे काइयाँ और बदमाश पॉलिटिशियन भी उसने इंडिया में भेजे थे। वो हमारी सबसे बड़ी प्रॉब्लम है। अब दिल्ली में हमने कुछ काम करे, शिक्षा, स्वास्थ्य, ये वो। पंजाब में जो काम चल रहे हैं इस टाइम वो ऐतिहासिक है। हमारे पास पुलिस नहीं थी। यहाँ पे जो नशे के खिलाफ इस टाइम जंग चल रही है, गुजरात में इतना नशा है, हरियाणा में इतना नशा है, दिल्ली में इतना नशा है।
अब पंजाब से सीख के बाकी राज्य भी काम कर सकते हैं। पंजाब में दो हज़ार बाईस में जब हमने सरकार संभाली, इक्कीस परसेंट एग्रीकल्चरल लैंड इरिगेटेड थी, सिंचाई केवल इक्कीस परसेंट खेतों में जाती थी। सत्तर साल के बाद केवल इक्कीस परसेंट खेतों में सिंचाई का पानी जाता था। तीन साल में हमने तिरसठ परसेंट पहुंचा दिया और अगले साल इकतीस मार्च तक पचानवे परसेंट पंजाब की खेती सिंचाई से होगी, तीन साल में। तो तीन साल में हम कर सकते हैं। तो अभी मैं गुजरात गया हुआ था, वहां पे सभी साथियों, वहां पे खेती सिंचाई से होती नहीं है, जबकि पानी इतना है वहां पे, इतना पानी है, नीयत ही नहीं है उनकी। हमने किया, आप भी सीख लो हमसे, हम आपसे सीखेंगे। उन्होंने भी कुछ अच्छे काम कर रखे होंगे, मैं ये नहीं कह रहा हम नहीं करे हैं सारे, तमिलनाडु में भी कुछ किए होंगे, केरला ने भी कुछ किए होंगे, अंदर आपस में एक दूसरे सीखेंगे तो जल्दी मुल्क तरक्की करेगा। ये ऑपोजिशन वाले तो कहते रहते हैं दिल्ली वाले दिल्ली वाले, अरे दिल्ली वाले क्या, कनाडा वालों से, अमेरिका वालों से, जर्मनी वालों से, जापान वालों से, कहीं से हमें सीखने को मिलेगा। हम पंजाब की तरक्की से वहां के एक्सपर्ट्स लेके आएंगे। हमें तो पंजाब की तरक्की चाहिए यार।